ਅ, ਬਿਲਕੁਲ ਬਾਰਡਰ ਤੇ ਪਿੰਡ ਵਸੇ ਹੋਏ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਹਿਮਾਚਲ 'ਚ ਨੇ, ਘਰ ਪੰਜਾਬ 'ਚ ਨੇ, ਜਾਂ ਘਰ ਹਿਮਾਚਲ 'ਚ ਨੇ ਤੇ ਜ਼ਮੀਨਾਂ ਪੰਜਾਬ ਦੇ ਵਿੱਚ ਨੇ। ਉਹਨਾਂ ਨੂੰ ਕੀ ਹੈ ਵੀ ਜਦੋਂ ਆਪਣੇ ਛੋਟੇ-ਮੋਟੇ ਕੰਮਾਂ ਦੇ ਲਈ ਬਾਰਡਰ ਕ੍ਰੋਸ ਕਰਨਾ ਪੈਂਦਾ ਤੇ ਉਹਨਾਂ ਨੂੰ ਛੋਟੀਆਂ ਗੱਡੀਆਂ ਦੀ ਸੱਤਰ ਰੁਪਏ ਦੀ ਪਰਚੀ ਤੇ ਵੱਡੀਆਂ ਗੱਡੀਆਂ ਦੀ ਇੱਕ ਸੌ ਦਸ ਰੁਪਏ ਪਰਚੀ ਜਿਹੜੀ ਆ ਕਟਾਣੀ ਪੈਂਦੀ ਹੈ। ਸਾਡਾ ਇਲਾਕਾ ਪਹਾੜੀ ਇਲਾਕਾ, ਬਹੁਤ ਗਰੀਬ ਇਲਾਕਾ ਹੈ। ਲੋਕਾਂ ਨੂੰ ਉਹ ਸੂਈ ਦੀ ਤਰ੍ਹਾਂ ਚੁੱਭਦਾ ਹੈ ਸੱਤਰ ਰੁਪਏ, ਕਿਉਂਕਿ ਗੱਡੀ ਲੈਣ ਵੇਲੇ ਵੀ ਟੈਕਸ ਦਈਏ, ਰੋਡ ਤੇ ਚੱਲਣ ਤੇ ਵੀ ਟੈਕਸ ਦਈਏ, ਸਟੇਟ ਨੂੰ ਕ੍ਰੋਸ ਕਰੀਏ ਤਾਂ ਵੀ ਟੈਕਸ ਦਈਏ, ਤਾਂ ਜਿਹੜਾ ਸਰਕਾਰਾਂ ਦੇ ਜੀਐਸਟੀ ਦੇ ਫੰਡੇ, ਵੈਟ ਦੇ ਫੰਡੇ ਹੈ, ਉਹ ਕਿਤੇ ਨਾ ਕਿਤੇ ਸਾਨੂੰ ਲਾਗੂ ਹੁੰਦੇ ਨਹੀਂ ਦਿਖਾਈ ਦੇ ਰਹੇ। ਇਸ ਕਰਕੇ ਲੋਕਾਂ ਦੀ ਬੜੀ ਵੱਡੀ ਮੰਗ ਹੈ ਕਿ ਸਾਨੂੰ ਲੋਕਲ ਏਰੀਆ ਦੇ ਵਿੱਚ ਦੋ ਚਾਰ ਕਿਲੋਮੀਟਰ ਦੇ ਵਿੱਚ ਛੂਟ ਦਿੱਤੀ ਜਾਵੇ। ਦੂਸਰਾ, ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਪੰਜਾਬ ਦੇ ਲੋਕ ਹਿਮਾਚਲ 'ਚ ਐਂਟਰ ਕਰਦੇ ਹੈ ਤੇ ਉਹਨਾਂ ਨੂੰ ਅ, ਇਸ ਗੱਲ ਦੀ ਪਰਚੀ ਕਟਾਣੀ ਪੈਂਦੀ ਹੈ, ਪਰ ਜਿਹੜਾ ਹਿਮਾਚਲ ਹੈ ਉਹ ਭਾਰਤ ਦੇਸ਼ ਦਾ ਹਿੱਸਾ ਨਹੀਂ ਹੈ। ਲੋਕਾਂ ਦਾ ਇਹ ਸੋਚਣਾ ਜਾਂ ਮੰਨਣਾ ਜਾਂ ਲੋਕ ਸਵਾਲ ਪੁੱਛਦੇ ਆ। ਜਦੋਂ ਹਿਮਾਚਲ ਦੇ ਲੋਕਾਂ ਨੇ ਆਉਣਾ ਹੈ ਤੇ ਉਹ ਦਰਬਾਰ ਸਾਹਿਬ ਤੱਕ ਬਿਨਾਂ ਕਿਸੇ ਪਰਚੀ ਤੋਂ, ਬਿਨਾਂ ਕਿਸੇ ਚੀਜ਼ ਤੋਂ ਘੁੰਮ ਕੇ ਚਲੇ ਜਾਂਦੇ ਆ। ਤੇ ਪੰਜਾਬ ਕੋਈ ਧਰਮਸ਼ਾਲਾ ਨਹੀਂ ਹੈ। ਜਾਂ ਤਾਂ ਸਾਰਿਆਂ ਨਾਲ ਇੱਕੋ ਜਿਹਾ ਵਿਵਹਾਰ ਕੀਤਾ ਜਾਵੇ ਵੀ ਜਿਹੜੇ ਲੋਕਲ ਏਰੀਆ ਜਿਨ੍ਹਾਂ ਨੂੰ ਡੇਲੀ ਜਾਣਾ ਪੈਂਦਾ, ਜਿਹੜਾ ਕੋਈ ਗੁਰਦਾਸਪੁਰ ਤੋਂ ਆਉਂਦਾ, ਮੁਕੇਰੀਆਂ ਤੋਂ ਆਉਂਦਾ, ਦਸੂਹੇ ਤੋਂ ਆਉਂਦਾ, ਉਹ ਇਸ ਗੱਲ ਦੀ ਇਤਰਾਜ਼ ਨਹੀਂ ਕਰਦੇ, ਪਰ ਜਿਨ੍ਹਾਂ ਨੂੰ ਰੋਜ਼ ਜਾਣਾ ਪੈਂਦਾ, ਸੱਤਰ ਰੁਪਏ ਰੋਜ਼ ਦੇ ਲਾ ਕੇ ਮਹੀਨੇ ਦਾ ਇੱਕੀ ਸੌ ਰੁਪਇਆ ਬਣ ਜਾਏਗਾ, ਤਾਂ ਇੱਕੀ ਸੌ ਦਾ ਉਹਦੀ ਗੱਡੀ ਦੀ ਕਿਸ਼ਤ ਨਹੀਂ ਹੋਣੀ। ਤਾਂ ਇਹ ਗੁੰਡਾ ਪਰਚੀ ਹੈ। ਇਸ ਗੱਲ ਦਾ ਪੁਰਜ਼ੋਰ ਵਿਰੋਧ ਇਲਾਕੇ ਦਾ ਹਰ ਪਰਿਵਾਰ ਕਰਦਾ ਹੈ। ਲੋਕਾਂ ਦੀ ਆਵਾਜ਼ ਚੱਕਣ ਦੇ ਲਈ ਅੱਜ ਇਕੱਠੇ ਹੋਏ ਸੀ।
ਅੱਜ ਇਹ ਧਰਨਾ ਹਿਮਾਚਲ ਔਰ ਪੰਜਾਬ ਦੇ ਬਾਰਡਰ ਦਾ ਹੈ। ਇੱਥੇ ਕੁਝ ਨੇੜੇ ਦੇ ਪੰਜ ਸੱਤ ਪਿੰਡਾਂ ਦੀ, ਜਿਵੇਂ ਭਵਨੌਰ, ਸਦਾਣੀ, ਰਾਮਗੜ੍ਹ, ਚਰੇੜਾ, ਇਹਨਾਂ ਪਿੰਡਾਂ ਦੇ ਲੋਕਾਂ ਦੇ ਵਾਸਤੇ ਇੱਕ ਛੋਟਾ ਟਾਊਨ, ਛੋਟਾ ਸਿਟੀ ਜਿਹੜਾ ਉਹ ਦੌਲਤਪੁਰ ਹੈ। ਇਹਨਾਂ ਦੀ ਹਰ ਜ਼ਰੂਰਤ ਛੋਟੀ ਮੋਟੀ, ਇਹਨਾਂ ਦੀ ਕਰਿਆਨੇ ਦੀ, ਇਹਨਾਂ ਦੀ ਦਵਾਈ ਦੀ, ਇਹਨਾਂ ਦੇ ਕੱਪੜੇ ਦੀ, ਉਹ ਸਕੂਲਿੰਗ ਦੀ, ਬੱਚਿਆਂ ਦੀ, ਇਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਉਹ ਦੌਲਤਪੁਰ 'ਚ ਪੂਰੀਆਂ ਹੁੰਦੀਆਂ, ਜਿਹੜਾ ਕਿ ਇੱਥੋਂ ਸਿਰਫ ਦੋ ਢਾਈ ਕਿਲੋਮੀਟਰ ਤੇ ਹੈ। ਤੇ ਇਹਨਾਂ ਲੋਕਾਂ ਦਾ ਜਦੋਂ ਵੀ ਬੈਰੀਅਲ ਤੇ ਜਾਣਾ ਹੁੰਦਾ, ਇਹਨਾਂ ਨੇ ਆਪਣੀਆਂ ਛੋਟੀਆਂ ਜ਼ਰੂਰਤਾਂ ਨੂੰ ਜਾਂ ਆਪਣੀਆਂ ਜ਼ਮੀਨਾਂ ਵਾਸਤੇ, ਜ਼ਮੀਨਾਂ ਵੀ ਸਧਾਣੀ ਪਿੰਡ ਇਸ ਤਰ੍ਹਾਂ ਦਾ ਇੱਥੇ ਕਿ ਜਿਹੜਾ ਹਿਮਾਚਲ ਦੇ ਟੋਲ ਨੂੰ ਪਾਰ ਕਰਕੇ ਫਿਰ ਜਾਣਾ ਪੈਂਦਾ। ਇਹਨਾਂ ਲੋਕਾਂ ਦੀ ਇਹ ਸਮੱਸਿਆ ਹੈ ਕਿ ਜਦੋਂ ਵੀ ਜਾਂਦੇ ਨੇ, ਕ੍ਰਾਸ ਕਰਦੇ ਨੇ, ਇਹਨਾਂ ਨੂੰ ਸੱਤਰ ਰੁਪਏ ਦਾ ਟੋਲ ਦੇਣਾ ਪੈਂਦਾ, ਜਿਹੜਾ ਸੱਤਰ ਰੁਪਏ ਦਾ ਟੋਲ ਬਹੁਤ ਜ਼ਿਆਦਾ। ਸਿਰਫ ਦਸ ਰੁਪਏ ਦਾ ਤੇਲ ਲੱਗਦਾ ਇਹਨਾਂ ਦਾ, ਪੈਟਰੋਲ ਲੱਗਦਾ ਔਰ ਸੱਤਰ ਰੁਪਏ ਦਾ ਟੋਲ ਲੱਗਦਾ, ਜਾਂ ਵੀਹ ਤੀਹ ਰੁਪਏ ਦੀ ਦਵਾਈ ਮਿਲਦੀ ਹੈ ਇਹਨਾਂ ਨੂੰ, ਸੱਤਰ ਰੁਪਏ ਦਾ ਟੋਲ ਦੇਣਾ ਪੈਂਦਾ, ਜਿਹੜਾ ਕਿ ਬਹੁਤ ਜ਼ਿਆਦਾ ਬਹੁਤ ਮੁਸ਼ਕਲ ਹੈ ਇਹਨਾਂ ਵਾਸਤੇ, ਕਿਉਂਕਿ ਗਰੀਬ ਲੋਕੀ ਹੈ ਔਰ ਇਹ ਅਨਸੈਸਰੀ ਲੱਗਦਾ। ਸੋ ਅਸੀਂ ਪ੍ਰਸ਼ਾਸਨ ਅੱਗੇ ਇਸ ਗੱਲ ਦੀ ਮੰਗ ਰੱਖੀ ਹੈ ਔਰ ਇਹ ਸਾਰੇ ਇਕੱਤਰ ਹੋਏ ਨੇ ਸਾਰੇ ਲੋਕੀ, ਇਹਨਾਂ ਦੇ ਨਾਲ ਹੈ ਅਸੀਂ, ਕਿ ਇਹ ਜਿਹੜਾ ਟੋਲ ਹੈ ਨੇੜੇ ਬੰਨੇ ਦੇ ਪੰਜ ਸੱਤ ਪਿੰਡਾਂ ਨੂੰ ਮਾਫ ਕੀਤਾ ਜਾਏ।
ਬਹੁਤ ਲੰਬੇ ਸਮੇਂ ਤੋਂ ਹੈ, ਕਿਉਂਕਿ ਇਹ ਜਿਹੜੇ ਹਿਮਾਚਲ ਸਟੇਟ ਟੈਕਸ ਲਗਾਇਆ ਸਾਡੇ ਏਰੀਏ ਤੇ, ਇਹ ਸਾਡਾ ਜਿਹੜਾ ਏਰੀਆ ਪੰਜਾਬ ਹੈ, ਅਸੀਂ ਕੰਢੀ ਏਰੀਏ ਦੇ ਰਹਿਣ ਵਾਲੇ ਹਾਂ ਤੇ ਸਾਡਾ ਜਿਹੜਾ ਆਉਣ ਜਾਣ, ਜਿਸ ਤਰ੍ਹਾਂ ਸਾਡੀ ਰਿਸ਼ਤੇਦਾਰੀਆਂ, ਬਹੁਤ ਸਾਰੇ ਲੋਕ ਅਸੀਂ ਲੋਕਲ ਸੱਤਰ ਪਰਸੈਂਟ ਮੈਰਿਜ ਸਾਡੀਆਂ ਹਿਮਾਚਲ 'ਚ ਨੇ ਔਰ ਅਕਸਰ ਸਾਡੇ ਬੱਚੇ ਜਾਂ ਸਾਡੇ ਪਰਿਵਾਰ ਜਾਂ ਸਾਡੇ ਲੋਕ ਆਪ ਜਾਂਦੇ ਨੇ। ਉਹਨਾਂ ਨੂੰ ਹਰ ਵਾਰ ਜਦੋਂ ਵੀ ਜਾਂਦੇ ਤੇ ਇਹ ਸੱਤਰ ਰੁਪਏ ਆ ਕੀ ਹੈ, ਉਹਨਾਂ ਨੂੰ ਇੱਕ ਕਿਸਮ ਦੀ ਪੈਨਲਟੀ ਲਈ, ਕਈ ਵਾਰੀ ਉਹਨਾਂ ਦੋ ਘੰਟੇ ਉੱਪਰ ਹੋ ਜਾਂਦੇ ਨੇ, ਉਹਨਾਂ ਨੂੰ ਡੇਢ ਸੌ ਰੁਪਈਆ ਵੀ ਦੇਣਾ ਪੈਂਦਾ। ਤੇ ਲੋਕ ਬੜੇ ਪਰੇਸ਼ਾਨ ਨੇ। ਇਸ ਸਮੱਸਿਆ ਨੂੰ ਅਸੀਂ ਫੌਰੀ ਤੌਰ ਤੇ ਅਸੀਂ ਆਪਣੇ ਆਦਰਨੀय ਸਾਡੇ ਐਕਸ ਐਮ ਐਲ ਏ ਡੋਗਰਾ ਸਾਹਿਬ ਜੀ ਨਾਲ ਵੀ ਰਿਕੁਐਸਟ ਕੀਤੀ ਹੈ ਔਰ ਡੋਗਰਾ ਸਾਹਿਬ ਜੀ ਇਸ ਗੱਲ ਨੂੰ ਲੈ ਕੇ ਹਿਮਾਚਲ ਦੀ ਜਿਹੜੀ ਸਰਕਾਰ ਹੈ, ਉੱਥੇ ਮੌਕੇ ਦਾ ਇਸ ਟਾਈਮ ਕਾਲੀਏ ਜੀ ਜਿਹੜੇ ਹੈ ਵਿਧਾਇਕ ਨੇ, ਉਹਨਾਂ ਨਾਲ ਗੱਲ ਕਰਕੇ ਇਸ ਮਸਲੇ ਦਾ ਉਹ ਫੌਰੀ ਤੌਰ ਤੇ ਹੱਲ, ਅੱਜ ਉਹਨਾਂ ਨਾਲ ਗੱਲ ਵੀ ਕਰ ਲਈ ਹੈ ਕਾਲੀਏ ਸਾਹਿਬ ਨਾਲ ਤੇ ਅਸੀਂ ਜਿਹੜਾ ਇਹ ਟੋਲ ਪਲਾਜ਼ਾ ਹੈ ਲੱਗਿਆ ਤੁਹਾਡਾ, ਇਹਨੂੰ ਸਾਨੂੰ ਜਿਹੜੇ ਲੋਕਾਂ ਦੀ ਮੰਗ ਹੈ ਇਹਨੂੰ ਅੱਗੇ ਕੀਤਾ ਜਾਵੇ ਤਾਂ ਕਿ ਜਿਹੜਾ ਸਾਡਾ ਇੱਕ ਸੰਧਾਣੀ ਪਿੰਡ ਹੈ, ਸਾਡੇ ਲੋਕ ਉੱਥੇ ਆਮ ਜਾਂਦੇ ਨੇ, ਆਮ ਜਾਣਾ ਕਰਕੇ ਉਹਨਾਂ ਦਾ ਆਮ ਜ਼ਮੀਨਾਂ ਵੀ ਉੱਥੇ ਹਨ ਔਰ ਲੋਕਲ ਸਾਡੀ ਜਿਹੜੀ ਵੋਟ ਹੈ ਹਿਮਾਚਲ ਦੀ, ਉਹ ਸਾਡੇ ਸੰਧਾਣੀ ਦੀ ਵੋਟ ਸਾਡੀ ਭਵਨੌਰ ਦੇ ਵਿੱਚ ਉਹਨਾਂ ਦਾ ਇੱਕ ਬੂਥ ਹੈ, ਇੱਥੇ ਪੈਂਦੀ ਹੈ। ਉਹਨਾਂ ਨੂੰ ਹਰ ਵਾਰ ਇੱਥੇ ਜਾਣ ਤੇ ਟੈਕਸ ਦੇਣਾ ਪੈਂਦਾ ਹੈ। ਉਹ ਕੁਝ ਦੋ ਚਾਰ ਬੰਦਿਆਂ ਨੂੰ ਜਾਣਦੇ ਨੇ, ਬਾਕੀ ਸਾਰੇ ਲੋਕਾਂ ਨੂੰ ਨਹੀਂ ਜਾਣਦੇ ਤੇ ਉਹਨਾਂ ਨੂੰ ਟੈਕਸ ਦੇ ਕੇ ਹੀ ਜਾਣਾ ਪੈਂਦਾ। ਤੇ ਅਸੀਂ ਚਾਹੁੰਦੇ ਹਾਂ ਵੀ ਇਹ ਟੋਲ ਪਲਾਜ਼ਾ ਜਿਹੜਾ ਸੰਧਾਣੀ ਦੇ ਅਗਲੇ ਮਰਵਾੜੀ ਦੇ ਅੱਗੇ ਨਿਕਲ ਜਾਏ ਤੇ ਸਾਡੇ ਉਹਨਾਂ ਲੋਕਾਂ ਨੂੰ ਜਿਹੜੀ ਰਾਹਤ ਮਿਲੇ।